ਅਕਸਰ ਹੁੰਦਾ ਹੈ ਪ੍ਰੀਮੀਅਰ ਤੇ ਬੰਦੇ ਨੂੰ ਬੋਲਣਾ ਪੈਂਦਾ, ਉਹ ਇੱਕ ਅੱਧਾ ਮਿੰਟ ਬੋਲਦਾ ਜਾਂ ਬਚ ਕੇ ਜੇ ਲੰਘ ਜਾਂਦਾ। ਮੈਂ ਹਲੇ ਆਉਂਦਾ ਕਹਿ ਰਹੀ ਸੀ, ਮੈਂ ਹਲੇ ਜਾ ਕੇ ਲਿਖੂੰਗਾ ਫਿਲਮ ਬਾਰੇ। ਇੰਨੀ ਵਧੀਆ ਬਾਈ ਸੱਚੀ, ਸਾਡੇ ਛੋਟੇ ਭਰਾ ਖੜੇ ਨੇ, ਸਾਨੂੰ ਮਾਣ ਹੈ। ਜੇ ਪੰਜਾਬ ਦਾ ਭਲਾ ਮੰਗਦੇ ਆ, ਫਿਲਮ ਦੇਖਣੀ ਚਾਹੀਦੀ ਹੈ। ਔਰ ਸਿਰਫ ਇਸ ਕਰਕੇ ਨਹੀਂ ਕਿ ਸਾਡੇ ਦੋਸਤ ਨੇ, ਸਾਡਾ ਇਹ ਧੰਦਾ ਹੈ, ਪਰ ਧੰਦਾ ਇਮਾਨਦਾਰੀ ਨਾਲ ਕੀਤਾ ਤੇ ਬਹੁਤ ਸ਼ਾਨਦਾਰ ਫਿਲਮ ਬਣੀ ਆ। ਸਾਰੇ ਦੇਖ ਕੇ ਉਹ ਪਛਤਾਓਗੇ ਜੇ ਸਿਨੇਮੇ 'ਚ ਨਹੀਂ ਦੇਖੋਗੇ।
ਇਹਦੇ ਵਿੱਚ ਬਰਕਤ ਆ। ਨਿੱਕੇ ਹੁੰਦੇ ਤੋਂ ਕਹਾਣੀਆਂ ਪੜ੍ਹਦੇ ਆ ਰਹੇ ਹਾਂ, ਪਰ ਅਫਸੋਸ ਵਾਲੀ ਗੱਲ ਆ, ਜੋ ਕਾਇਦਿਆਂ 'ਚ ਪੜ੍ਹਾਇਆ ਗਿਆ ਲਾਗੂ ਕਦੇ ਕਿਸੇ ਨੇ ਕਰਿਆ ਹੀ ਨਹੀਂ ਆਪਦੇ ਤੇ। ਸੋ ਮੈਂ ਇਹੀ ਗੱਲ ਕਹੂੰਗਾ, ਇਕੱਠੇ ਰਹੋ, ਪਿਆਰ ਨਾਲ ਰਹੋ, ਜ਼ਿੰਦਗੀ ਬਹੁਤ ਛੋਟੀ ਹੈ।
ਸਤਿ ਸ਼੍ਰੀ ਅਕਾਲ ਜੀ।
ਗੱਲ ਸਰ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਦੇਖੋ, ਅਕਸਰ ਹੁੰਦਾ ਹੈ ਪ੍ਰੀਮੀਅਰ ਤੇ ਬੰਦੇ ਨੂੰ ਬੋਲਣਾ ਪੈਂਦਾ, ਉਹ ਇੱਕ ਅੱਧਾ ਮਿੰਟ ਬੋਲਦਾ ਜਾਂ ਬਚ ਕੇ ਜੇ ਲੰਘ ਜਾਂਦਾ। ਮੈਂ ਹਲੇ ਆਉਂਦਾ ਕਹਿ ਰਹੀ ਸੀ, ਮੈਂ ਹਲੇ ਜਾ ਕੇ ਲਿਖੂੰਗਾ ਫਿਲਮ ਬਾਰੇ। ਇੰਨੀ ਵਧੀਆ ਬਾਈ ਸੱਚੀ, ਸਾਡੇ ਛੋਟੇ ਭਰਾ ਖੜੇ ਨੇ, ਸਾਨੂੰ ਮਾਣ ਹੈ ਕਿ ਸਿਨੇਮਾ ਇੰਨੇ ਵਧੀਆ ਹੱਥਾਂ ਦੇ ਵਿੱਚ ਹੈ। ਸਿਮਰਜੀਤ ਨੇ ਡਾਇਰੈਕਟ ਬਹੁਤ ਸੋਹਣੀ ਕੀਤੀ ਹੈ, ਜਗਦੀਪ ਵੜਿੰਗ ਨੇ ਲਿਖੀ ਬਹੁਤ ਸੋਹਣੀ ਹੈ, neeru bajwa ਦੀ ਹੁਣ ਤੱਕ ਦੀ ਸ਼ਾਨਦਾਰ ਪਰਫਾਰਮੈਂਸ ਹੈ। ਤੇ ਸਾਨੂੰ ਆਹ ਦੋ ਐਕਟਰ ਮਿਲੇ ਨੇ, ਆਹ ਇੰਨਾ ਕੂਲ ਐਕਟਰ, ਇੰਨੇ ਕੂਲ ਐਕਟਰ, ਸਾਰੀ ਕਾਸਟ ਇੰਨੀ ਫਿੱਟ ਹੋਈ ਹੈ। ਔਰ ਮੈਂ ਕਹਿੰਦਾ ਕਿ ਜੇ ਤੁਸੀਂ ਕਹਿੰਦੇ ਹੋ ਨਾ ਵੀ ਸਾਨੂੰ ਕਹਾਣੀ ਨਹੀਂ ਸੁਣਨ ਨੂੰ ਮਿਲਦੀ ਵਧੀਆ, ਕਹਾਣੀ ਦੇਖਣ ਨੂੰ ਨਹੀਂ ਮਿਲਦੀ, ਪੰਜਾਬੀ ਸਿਨੇਮਾ ਵਧੀਆ ਨਹੀਂ ਬਣ ਰਿਹਾ, ਕੋਈ ਊਟ ਪਟਾਂਗ ਗੱਲ ਨਹੀਂ, ਪਰਿਵਾਰ ਨੂੰ ਜੋੜਨ ਵਾਲੀ, ਮੈਂ ਕਹਿੰਦਾ ਪੰਜਾਬ ਨੂੰ ਜੋੜਨ ਵਾਲੀ ਫਿਲਮ ਹੈ। ਜੇ ਪੰਜਾਬ ਦਾ ਭਲਾ ਮੰਗਦੇ ਆ, ਫਿਲਮ ਦੇਖਣੀ ਚਾਹੀਦੀ ਹੈ। ਔਰ ਸਿਰਫ ਇਸ ਕਰਕੇ ਨਹੀਂ ਕਿ ਸਾਡੇ ਦੋਸਤ ਨੇ, ਸਾਡਾ ਇਹ ਧੰਦਾ ਹੈ, ਪਰ ਧੰਦਾ ਇਮਾਨਦਾਰੀ ਨਾਲ ਕੀਤਾ ਤੇ ਬਹੁਤ ਸ਼ਾਨਦਾਰ ਫਿਲਮ ਬਣੀ ਆ। ਸਾਰੇ ਦੇਖ ਕੇ ਉਹ ਪਛਤਾਓਗੇ ਜੇ ਸਿਨੇਮੇ 'ਚ ਨਹੀਂ ਦੇਖੋਗੇ। ਕੱਲ੍ਹ ਨੂੰ ਜੇ ਕਿਤੇ ਚੋਰੀ ਦੀ ਦੇਖੋਗੇ ਤਾਂ ਕਹੋਗੇ ਸਾਨੂੰ ਸਹੀ ਕਿਹਾ ਗਿਆ ਸੀ। ਸੋ ਵਧਾਈ ਤੁਹਾਨੂੰ ਬਹੁਤ ਬਹੁਤ, ਸਾਰੀ ਟੀਮ ਨੂੰ ਸ਼ਾਨਦਾਰ ਵਧਾਈ।
Thank you by, thank you by.
ਅੰਮ੍ਰਿਤ, ਸਾਂਝੇ ਪਰਿਵਾਰ ਦੀ ਗੱਲ ਚੱਲ ਰਹੀ ਸੀ, ਅਸੀਂ ਜਸ ਨਾਲ ਉਹੀ ਗੱਲ ਕਰ ਰਹੇ ਸੀ, ਤੁਸੀਂ ਇਹਨਾਂ ਦੇ ਦੋਸਤ ਦੇ ਪਰਿਵਾਰ ਨਾਲ ਗਏ ਜਿੱਥੇ ਸਾਂਝਾ ਪਰਿਵਾਰ ਸੀਗਾ, ਹਨਾ? ਅੱਜ ਵੇਲੇ ਜਿੱਥੇ ਆਈਸੋਲੇਟਡ ਹੋ ਚੁੱਕੀਆਂ ਫੈਮਲੀਜ਼, ਤੁਹਾਡੇ ਫਿਲਮ ਤਾਂ ਇੱਕ ਸੁਨੇਹਾ ਬਹੁਤ ਸੋਹਣਾ ਦਿੰਦੀ ਹੈ, ਪਰ ਉਹਨਾਂ ਪਰਿਵਾਰਾਂ ਲਈ ਜੋ ਅੱਜ ਵੀ ਇਕੱਠੇ ਨੇ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਪਹਿਲਾਂ ਤਾਂ ਉਹ ਵਧਾਈ ਦੇ ਪਾਤਰ ਨੇ ਜਿਹੜੇ ਅੱਜ ਵੀ ਇਕੱਠੇ ਨੇ। ਇਕੱਠਿਆਂ ਦੇ ਵਿੱਚ ਏਕੇ ਦੇ ਵਿੱਚ ਬਰਕਤ ਆ। ਨਿੱਕੇ ਹੁੰਦੇ ਤੋਂ ਕਹਾਣੀਆਂ ਪੜ੍ਹਦੇ ਆ ਰਹੇ ਹਾਂ, ਪਰ ਅਫਸੋਸ ਵਾਲੀ ਗੱਲ ਆ, ਜੋ ਕਾਇਦਿਆਂ 'ਚ ਪੜ੍ਹਾਇਆ ਗਿਆ ਲਾਗੂ ਕਦੇ ਕਿਸੇ ਨੇ ਕਰਿਆ ਹੀ ਨਹੀਂ ਆਪਦੇ ਤੇ। ਸੋ ਮੈਂ ਇਹੀ ਗੱਲ ਕਹੂੰਗਾ, ਇਕੱਠੇ ਰਹੋ, ਪਿਆਰ ਨਾਲ ਰਹੋ, ਜ਼ਿੰਦਗੀ ਬਹੁਤ ਛੋਟੀ ਹੈ। ਤੇ ਅਖੀਰਲੇ ਜਦੋਂ ਸਾਹ ਆਉਂਦੇ ਆ ਨਾ, ਜਦੋਂ ਬੰਦਾ ਐਨ ਜਮਾਂ ਬੈੱਡ ਤੇ ਆ ਜਾਂਦਾ, ਉਹਨੂੰ ਫਿਰ ਖੂਨ ਦੇ ਰਿਸ਼ਤੇ ਯਾਦ ਆਉਂਦੇ ਆ, ਫਿਰ ਉਦੋਂ ਦੇਰ ਹੋ ਜਾਂਦੀ ਹੈ।
ਤੁਹਾਡੇ ਬ੍ਰਦਰ ਵੀ ਨਾਲ ਆਏ ਹੋਏ ਆ, ਉਹ ਵੀ ਇਮੋਸ਼ਨਲ ਹੋਏ ਇਸ ਫਿਲਮ ਨੂੰ ਦੇਖ ਕੇ, ਭਰਾਵਾਂ ਦਾ ਪਿਆਰ ਬਹੁਤ।
ਜੀ ਹੋਏ ਕਿਉਂ ਨਹੀਂ ਹੋਵਾਂਗੇ ਜੀ। ਮੈਂ ਰਾਣਾ ਭਾਜੀ
ਇੱਕ ਗੱਲ ਬਹੁਤ ਸੋਹਣੀ ਕਹੀ ਹੈ ਫਿਲਮ ਦੇ ਵਿੱਚ, ਇੱਕ ਡਾਇਲੌਗ ਸਾਰ ਤੱਥ ਆ ਉਹਦੇ ਵਿੱਚ, ਕਹਿੰਦਾ ਵੀ ਸਾਨੂੰ ਮਿੱਟੀ ਦਾ ਮੋਹ ਜਾਗ ਪਿਆ, ਅਸੀਂ ਰਿਸ਼ਤੇ ਮਿੱਟੀ ਕਰਨ ਲੱਗੇ ਸੀ। ਸੋ ਰਿਸ਼ਤੇ ਮਿੱਟੀ ਕਰਨ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਕਿ ਮਿੱਟੀ ਮੁੱਲ ਦੀ ਹੈ ਜਾਂ ਰਿਸ਼ਤੇ ਮੁੱਲ ਦੇ ਆ ਸਾਡੇ ਕੋਲ। ਸੋ ਇਹ ਬਹੁਤ ਬਹੁਤ ਸ਼ਾਨਦਾਰ ਗੱਲ ਸੀ।
ਬਹੁਤ ਸ਼ੁਕਰੀਆ, ਮਿਹਰਬਾਨੀ।
Thank you so much, thank you ਜੀ, thank you ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।